ਮੈਂ ਕਦੇ ਵੀ ਵੋਟਾਂ ਦੇ ਲਈ ਨਹੀਂ, ਸਗੋਂ ਲੋਕਾਂ ਦੇ ਲਈ ਖੜਦਾ ਆ। ਤੇ ਤੁਸੀਂ ਆਮ ਆਦਮੀ ਪਾਰਟੀ ਨੇ ਕੀ ਕੀਤਾ? ਲੋਕਾਂ ਦੇ ਨਾਲ ਧੋਖਾ ਤੇ ਲੋਕਾਂ ਨੂੰ ਵਾਅਦੇ ਬਦਲਾਅ ਦੇ ਨਾਂ ਤੇ ਠੱਗਿਆ ਤੇ ਹੁਣ ਤੁਸੀਂ ਲੋਕਾਂ ਦੇ ਹੱਥਾਂ 'ਚ ਛੂਣਛੂਣੇ ਫੜ੍ਹਾਤੇ। ਇਹ ਬਿਆਨ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸ ਦਈਏ ਕਿ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਯੋਗਸ਼ਾਲਾ ਦੇ ਨਾਂ ਤੇ ਲੋਕਾਂ ਨੂੰ ਮੂਰਖ ਬਣਾਇਆ ਤੇ ਕਦੇ ਬੰਦ ਕਰ ਦਿੱਤੀ ਤੇ ਕਦੇ ਚਲਾ ਦਿੱਤੀ, ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਬਦਲਾਅ ਦੇ ਨਾਂ ਤੇ ਲੋਕਾਂ ਨੂੰ ਮੂਰਖ ਬਣਾਇਆ ਗਿਆ ਤੇ ਕਰੋੜਾਂ ਦਾ ਕਰਜ਼ਾ ਲਿੱਤਾ ਗਿਆ, ਤੇ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਤੇ ਲਗਾਤਾਰ ਜਿਹੜੇ ਨਿਸ਼ਾਨੇ ਉਹ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਸਾਧੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਨਵਜੋਤ ਸਿੰਘ ਸਿੱਧੂ ਦਾ ਕੀ ਕਹਿਣਾ ਹੈ।
ਕਿਹਨੂੰ ਦਿੱਤਾ ਪੰਜਾਬ? ਬਾਈ ਜੀ, 54,000 ਕਰੋੜ ਤਾਂ ਮੈਂ ਜੇਬ 'ਚ ਲਈ ਫਿਰਦਾ, ਖੀਸੇ 'ਚ ਪਾਈ ਫਿਰਦਾ। 20,000 ਕਰੋੜ ਪਤੰਦਰ ਕਹਿੰਦਾ ਮੈਂ ਰੇਤੇ ਚੋਂ ਕੱਢੂ, 34,000 ਕਰੋੜ ਆ ਕੇਜਰੀਵਾਲ ਦੇ ਝੂਠ ਤੇ ਝੂਠ। 34,000 ਕਰੋੜ ਕਹਿੰਦਾ ਬਜਟ ਚੋਂ ਕੱਢੂ, 54,000 ਕਰੋੜ ਨਾਲ ਤਾਂ ਸ਼ੁਰੂ ਕਰਾਂ। ਤੇ ਪਤੰਦਰਾ ਆਏ 100 ਕਰੋੜ, 100 ਵੀ ਨਹੀਂ ਆਇਆ, 125 ਜਮ੍ਹਾਂ ਕਰਾਏ ਨੇ। ਰੇਤੇ ਦੀ ਟਰਾਲੀ 3000 ਨੂੰ ਵਿਕਦੀ ਸੀ, ਮੈਂ ਚੰਨੀ ਨਾਲ ਲੜਦਾ ਹੁੰਦਾ, ਤੇ ਅੱਜ 21,000 ਨੂੰ ਵੇਚਤਾ ਪੰਜਾਬ ਇਹਨੇ। ਮੈਂ ਕਹਿੰਦਾ ਮਾਨ ਸਾਹਿਬ, ਤੂੰ ਕਹਿੰਦਾ ਸੀ ਧਰਨਾ ਨਹੀਂ ਲੱਗਣ ਦੇਣਾ, ਮੈਂ ਛਾਤੀ ਠੋਕ ਕੇ ਤੈਨੂੰ ਕਹਿਣਾ, ਪੰਜਾਬ ਤੈਨੂੰ ਸਵਾਲ ਕਰਦਾ ਕਿ ਅੱਜ 12,500 ਕੰਟਰੈਕਟ ਵਾਲੇ ਟੀਚਰ ਖੜੇ ਆ, ਮੈਂ ਕੋਲ ਜਾਊਂ, ਐਲਾਨ ਕਰਦਾ ਸਾਰਿਆਂ ਧਰਨਿਆਂ ਤੇ ਨਵਜੋਤ ਸਿੰਘ ਸਿੱਧੂ ਜਾ ਕੇ ਪਿੱਛੇ ਬੈਠੂ ਜਾਊ। ਕੁਛ ਨਹੀਂ ਚਾਹੀਦਾ, ਕੱਖ ਨਹੀਂ ਚਾਹੀਦਾ। 12,500 ਟੀਚਰ ਤੈਨੂੰ ਦੁਹਾਈਆਂ ਦਿੰਦੇ ਆ, ਤੇਰੇ ਘਰ ਦੇ ਮੂਹਰੇ ਟਾਂਕੀਆਂ ਤੇ ਚੜੇ ਆ, ਕਹਿੰਦੇ ਰੈਗੂਲਰ ਕਰ, ਉਹ ਤੇਰੇ ਕੋਲ ਪੈਸੇ ਨਹੀਂ, ਤੁਰਨ ਦੀ ਤਾਕਤ ਨਹੀਂ, ਕਹਿੰਦਾ ਆਪਦੇ ਆਪ ਨੂੰ ਮਜ਼ਬੂਤ ਖਾਨ। 10ਵੀਂ ਘੋੜਾ ਸਵੇਰੇ ਫੋਟੋ ਆ ਜਾਂਦੀ। ਉਦੋਂ ਕਹਿੰਦੇ 50,000 ਕਰੋੜ ਦਿਆਂਗੇ, ਉਦੋਂ ਕਹਿੰਦੇ ਨੌਕਰੀ ਦਿਆਂਗੇ, ਉਦੋਂ ਕਹਿੰਦੇ ਅਮਨ ਅਮਾਨ ਦਿਆਂਗੇ। ਦੱਸੋ ਅਮਨ ਅਮਾਨ ਦੀ ਨਾਮ ਦੀ ਚੀਜ਼ ਹੈ ਬਠਿੰਡੇ 'ਚ? 75% ਫਿਰੌਤੀਆਂ ਲੋਕੀ ਦੇਈ ਜਾਂਦੇ ਆ, ਪੁਲਿਸ ਨੂੰ ਦੱਸਦੇ ਨਹੀਂ। ਕੁੜੀ ਦੇ ਸਿਰ 'ਚ ਗੋਲੀ ਮਾਰੀ, ਵਪਾਰੀ ਸੜਕ ਦੇ ਉੱਤੇ ਖੜਾ, ਉਹਦੇ ਥਾਂ ਥਾਂ ਗੋਲੀਆਂ ਮਾਰ ਕੇ ਮਾਰ ਕੇ ਤੁਰ ਗਏ। ਹੈ ਕੋਈ ਅਮਨ ਅਮਾਨ? ਤੇ ਕੱਲਾ ਨਵਜੋਤ ਸਿੰਘ ਸਿੱਧੂ ਖੜਾ ਸੀ ਸੜਕ ਦੇ ਉੱਤੇ ਉਧਰ। ਇਹਨਾਂ ਦਾ ਐਮਐਲਏ ਕਿੱਥੇ ਸੀ? ਕਦੇ ਆਇਆ ਕੋਈ? ਕਿਸੇ ਨੇ ਦਰਸ਼ਨ ਦਿੰਦੇ? ਈਟੀਟੀ ਦੇ ਟੀਚਰ ਖੜੇ ਨੇ, ਇਹਨਾਂ ਦੀ ਜਾਨ ਨੂੰ ਦੁਹਾਈ ਦਿੰਦੇ ਨੇ। ਓਲਡ ਪੈਨਸ਼ਨ ਸਕੀਮ ਇੱਕ ਸਾਲ ਨੋਟੀਫਿਕੇਸ਼ਨ ਹੋ ਗਿਆ ਕੈਬਨਿਟ ਦਾ, ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਪੰਜੀ ਕੋਲ ਨਹੀਂ, ਤੁਰਨ ਦੀ ਤਾਕਤ ਨਹੀਂ, ਨਾਮ ਮਜ਼ਬੂਤ ਖਾਨ।
ਪੱਲੇ ਨਾ ਤੇਲ ਨਾ ਕੜਾਈ, ਬਣਾਉਣ ਚੱਲਿਆ ਮਠਾਈ। ਹੱਸ ਲੋ, ਹੱਸ ਲੋ, ਤਾੜੀ ਠੋਕੋ ਟਕਾ ਕੇ। ਹੈ ਓਲਡ ਪੈਨਸ਼ਨ ਸਕੀਮ ਹਾਲੇ ਤੱਕ ਪੰਚੀ ਨਹੀਂ ਗਈ। ਪੀਆਰਟੀਸੀ ਵਾਲੇ ਖੜੇ ਧਰਨੇ ਲਈ, ਪੀਐਸਪੀਸੀਐਲ ਵਾਲੇ ਕਹਿੰਦੇ ਤਨਖਾਹ ਨਹੀਂ ਮਿਲਦੀ। ਇਹ ਪਤੰਦਰ ਸਵੇਰੇ ਹੀ ਪੰਜਾਬ ਦੇ 2-4 ਕਰੋੜ ਰੁਪਏ ਲਾ ਕੇ ਐ ਹੱਥ ਜੇ ਜੋੜ ਕੇ ਖੜ ਜਾਂਦਾ ਹੈ, ਗੁੱਚੀ ਦੀ ਪਾ ਕੇ ਜੁੱਤੀ, ਫਿਰ ਕਹਿੰਦਾ ਅਰਦਾਸ ਕਰੋ ਜੀ, ਪਾਲੋ ਪੂਛ ਹੈ। ਕਹਿੰਦਾ ਨਸ਼ਾ ਦੂਰ ਹੋ ਜੂ, ਅਰਦਾਸ ਕਰੋ। ਜੇ ਅਰਦਾਸ ਹੀ ਕਰਾਉਣੀ ਸੀ, ਤੈਨੂੰ ਵੋਟਾਂ ਛੁੱਟਣੇ ਪਾਈਆਂ ਸੀ ਹੈ। ਕਾਹਦੇ ਲਈ ਪਾਈ ਤੈਨੂੰ ਵੋਟਾਂ? ਕਹਿੰਦਾ ਚਲੋ ਅਰਦਾਸ ਛੱਡੋ, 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 ਕਹਿੰਦਾ ਅਰਦਾਸ ਛੱਡੋ, ਉਹ ਯੋਗਾ ਕਰੋ, ਯੋਗਾ। ਲੱਖਾਂ ਚ ਪੁੱਛ ਸੀਐਮ ਦੀ ਯੋਗਾ, ਮੈਨੂੰ ਪਤਾ ਕਿਹੜੀ ਯੋਗਾ ਕਰਦਾ ਤੂੰ, ਕਿਹੜਾ ਕਰਦਾ ਯੋਗਾ ਤੇ ਕਿੱਥੇ ਕਰਦਾ ਯੋਗਾ ਹੈ, ਜਾਣਦਾ ਮੈਂ ਸਾਰਾ ਕੁਝ, ਕਿੱਥੇ ਤੇਰੀਆਂ ਅੱਖਾਂ ਚੜ੍ਹਦੀਆਂ ਨੇ, ਕਿੱਥੇ ਤੇਰੀਆਂ ਅੱਖਾਂ ਥੱਲੇ ਡਿੱਗਦੀਆਂ। ਮੈਂ ਨਿੱਜੀ ਗੱਲਾਂ ਨਹੀਂ ਪੈਂਦਾ। ਫਿਰ ਕਹਿੰਦਾ ਸਾਈਕਲ ਚਲਾਓ। ਇਹ ਗੱਲਾਂ ਕਰਕੇ ਆਏ ਸੀ ਤੁਸੀਂ, ਤੁਸੀਂ ਆਹ ਕਰਕੇ ਆਏ ਸੀ ਪੰਜਾਬ ਨੂੰ ਗਿਰਵੀ ਕਰਤਾ ਪੰਜਾਬ। ਜੇ ਰੇਤੇ ਤੋਂ 10,000 ਕਰੋੜ ਰੁਪਈਆ, ਮੈਂ ਕਹਿੰਦਾ ਮਾਨ ਸਾਹਿਬ ਟਕਾ ਕੇ ਚੋਰੀ ਕਰਦੀ ਹੈ ਤੇਰੀ ਸਰਕਾਰ, ਤੂੰ ਸਰਮੁੱਖ ਹੈ ਉਹਦਾ ਮੈਨੇਜਰ ਚੀਫ, ਤੂੰ 10,000 ਕਰੋੜ ਦਾ ਰੇਤਾ ਖਾਨਾ ਹੈ। ਜਿੰਨੀ ਪੰਜਾਬ ਦੀ ਇਨਕਮ ਹੈ, ਸੁਣ ਲਓ ਸਾਰੇ, ਪੰਜਾਬ ਦੀ ਰੈਵਨਿਊ ਇਨਕਮ 50,000 ਕਰੋੜ ਰੁਪਈਏ ਹੈ, ਉਹਨਾਂ ਤਾਮਿਲਨਾਡੂ ਕੱਲਾ ਸ਼ਰਾਬ ਚੋਂ ਕੱਢ ਲੈਂਦਾ। ਮੈਂ ਕਹਿੰਦਾ ਤੈਨੂੰ ਮਾਨ ਸਾਹਿਬ, ਜੇ ਤੂੰ ਚੋਰ ਨਹੀਂ ਕਰ 10,000 ਕਰੋੜ ਰੁਪਈਏ ਦੇ L1 ਦੇ ਲਾਇਸੈਂਸ ਆਪਣੇ ਮਾਮਿਆਂ ਚਾਚਿਆਂ ਨੂੰ ਜਾਂ ਦੋ ਬੰਦਿਆਂ ਨੂੰ ਜਿਹਨਾਂ ਨੂੰ ਦਿੱਤੇ ਕਰ ਹੈ ਤਾਂ ਕਰ ਤੂੰ ਰੇਤਾ ਕਹਿੰਦਾ ਸੀ 1000 ਰੁਪਈਏ ਨੂੰ ਦਊਂਗਾ, ਮਿਸਤਰੀ ਘਰ ਬਹਿ ਗਏ, ਕਾਮੇ ਘਰ ਬਹਿ ਗਏ, ਗਰੀਬ ਤੋਂ ਘਰ ਨਹੀਂ ਬਣਦਾ। 21,000 ਨੂੰ ਟਰਾਲੀ ਮਿਲਦੀ ਹੈ, ਕੌਣ ਖਾਂਦਾ ਹੈ? 40-40 ਫੁੱਟ ਦੇ ਖੱਡੇ ਕੀਤੇ ਪਏ ਆ। ਐਨਜੀਟੀ 'ਚ ਜਾ ਕੇ ਖੜੂ ਨਵਜੋਤ ਸਿੰਘ ਸਿੱਧੂ, ਤੇਰੀ ਗੋਭੀ ਖੋਦੂੰਗਾ ਮੈਂ ਟਕਾ ਕੇ। ਕੇਬਲ ਵਾਲਾ ਆ, ਕੇਬਲ ਵਾਲਾ, ਜੇ ਤੂੰ ਇਹਦੀ ਮੋਨੋਪੋਲੀ ਤੋੜੀ ਹੁੰਦੀ, ਸੁਖਬੀਰ ਦਾ ਬੰਦਾ ਜੁਝਾਰ, ਤੂੰ ਇਹਦੀ ਮੋਨੋਪੋਲੀ ਤੋੜੀ ਹੁੰਦੀ, 6 ਬੰਦੇ ਦੇ ਨਾਲ ਖੜਾ ਕੀਤੇ ਹੁੰਦੇ, ਕੇਬਲ 200 ਰੁਪਏ ਦੀ 100 ਦੀ ਮਿਲਦੀ। ਤੁਹਾਨੂੰ ਤਾਂ ਇਹ ਨਹੀਂ ਪਤਾ ਕਿ ਟੀਵੀ ਕਿੰਨੇ ਨੇ ਪੰਜਾਬ ਦੇ ਲੋਕਾਂ ਕੋਲ। ਉਹ ਕਹਿੰਦਾ 20 ਲੱਖ, ਤੁਸੀਂ ਮੰਨ ਲੈਂਦੇ ਹੋ। ਫਿਰ 15 ਕਰੋੜ ਰੁਪਈਆ ਮਹੀਨਾ ਕੌਣ ਕਿਹਨੂੰ ਦਿੰਦਾ ਹੈ? ਤੁਸੀਂ ਇਮਾਨਦਾਰ ਹੋਏ ਹੈ? ਦਾਬਾ ਇੱਥੇ ਮਾਰਦੇ ਹੋ, ਉਗਰਾਹੀ ਉੱਥੇ ਕਰਦੇ ਹੋ। ਇਮਾਨਦਾਰੀ ਤੁਹਾਡੇ ਨੇੜੇ ਨਹੀਂ ਇਮਾਨਦਾਰੀ। ਤੁਸੀਂ 4000 ਕਰੋੜ ਰੁਪਈਆ ਸ਼ਰਾਬ ਚੋਂ ਕੱਢਦੇ ਹੋ, ਪੰਜਾਬ ਸੁੱਖਣਾ ਲੇਕ ਜਿੰਨੀ ਦਾਰੂ ਪੀ ਲੈਂਦਾ। ਮਿੱਤਰ ਪਿਆਰੇ, 50,000 ਕਰੋੜ ਰੁਪਈਆ ਤਾਮਿਲਨਾਡੂ ਕੱਲੀ ਸ਼ਰਾਬ ਚੋਂ ਕੱਢਦਾ ਹੈ।
30,000 ਕਰੋੜ ਰੁਪਈਆ ਤੇਲੰਗਾਨਾ, ਰੇਤੇ ਚੋਂ 6000 ਕਰੋੜ। ਤੁਸੀਂ ਕਹਿੰਦੇ ਸੀ 20,000 ਕਰੋੜ ਨਿਕਾਲेंगे। ਇਹਦੇ ਕੇਜਰੀਵਾਲ ਸਾਹਿਬ ਦਾ ਮੈਂ, हम बहनों भाइयों 20,000 करोड़ नेताओं की जेब से निकालेंगे और महिलाओं को 1100 रुपये महीना देंगे। ਛੁਣਛਣਾ ਨਹੀਂ ਦਿੱਤਾ। ਠੋਕੋ, ਉਹ ਬੈਠੇ ਨੇ, ਸਭ ਤੋਂ ਬੇਇੱਜ਼ਤੀ ਨਹੀਂ ਮਾਰ ਗਿਆ। ਠੋਕੋ ਠੋਕੋ ਟਾਕ। ਉਹ ਗੁਰਬਾਣੀ ਪੜ੍ਹ, ਪੜ੍ਹ ਗੁਰੂ ਬਸਵਾ, ਪੜ੍ਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਪੜ੍ਹ ਮਿੱਤਰ ਪਿਆਰੇ। ਬਾਬਾ ਨਾਨਕ ਕਹਿ ਗਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੂੰ ਉਹਨਾਂ ਦਾ ਦਿਲ ਦਿਖਾਉਣਾ ਹੈ। ਕਹਿੰਦਾ ਜੀ ਬਿਜਲੀ ਮੈਂ ਕਰਤੀ। ਉਹ ਕੀ ਕਰਤੀ? ਮੈਂ ਕਹਿੰਦਾ ਮੈਂ 10,000 ਕਰੋੜ ਰੁਪਏ ਦਾ ਕਰਜ਼ਾ ਲੈਣਾ। ਆ ਲਓ ਪੰਜਾਬੀਓ, ਚੱਕੋ ਇਹ ਸਾਰੇ, ਓਏ ਚੱਕੋ, ਇਹ ਚੱਕੋ। ਜਦੋਂ ਚੱਕ ਲਿਆ, ਫਿਰ ਕਹੋ ਹੁਣ ਤੁਸੀਂ 15,000 ਮੋੜ ਦਿਓ। ਉਹ ਬਿਜਲੀ ਪਿੰਡਾਂ 'ਚ 24 ਘੰਟੇ 'ਚ 10 ਘੰਟੇ ਆਉਂਦੀ ਨਹੀਂ, ਫ੍ਰੀ ਤੇ ਆਪੇ ਹੋ ਗਈ ਮਿੱਤਰਾ।